ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ Maan Sahib ਚੈਨਲ ਤੇ। ਕਈ ਦਿਨਾਂ ਤੋਂ ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ, 2-3 ਦਿਨ ਹੋ ਗਏ ਆਪਾਂ ਕੋਈ ਵੀਡੀਓ ਨਹੀਂ ਪਾਈ। ਥੋੜਾ ਬਿਜੀ ਹੋਣ ਕਰਕੇ ਆਪਾਂ ਤੋਂ ਵੀਡੀਓ ਨਹੀਂ ਪਾਈ ਗਈ। ਤੇ ਅੱਜ ਆਪਾਂ ਇੱਕ ਜ਼ਰੂਰੀ ਮੈਟਰ ਤੇ ਵੀਡੀਓ ਬਣਾ ਰਹੇ ਹਾਂ। ਵੀਡੀਓ ਬਣਾ ਰਹੇ ਹਾਂ ਵੀ ਜਿਹੜੇ ਲੋਕ ਅਚਾਰ ਪਾਉਂਦੇ ਆ ਪਸ਼ੂ ਨੂੰ, ਇਹ ਅਚਾਰ ਦਾ ਰਿਜ਼ਲਟ ਅਸੀਂ ਖੁਦ ਦੇਖ ਚੁੱਕੇ ਆਂਗੇ। ਪਹਿਲਾਂ ਤਾਂ ਲੋਕਾਂ ਤੋਂ ਸੁਣਦੇ ਸੀਗੇ ਵੀ ਅਚਾਰ ਮਾੜਾ ਹੁੰਦਾ ਮੱਝਾਂ ਨੂੰ, ਬਾਹਲਾ ਬੇਜਾ ਵੱਧ ਵੀ ਚੱਲ ਕਦੇ ਜਿਵੇਂ ਵੀ ਇੱਕ ਟਾਈਮ ਤੂੜੀ ਦੇ ਵਿੱਚ ਰਲਾਤਾ ਥੋੜਾ ਘਣਾ, ਉਹ ਤਾਂ ਗੱਲ ਵੱਖ ਆ, ਜਾਂ ਠੰਡ 'ਚ ਪਾਤਾ। ਜਿਹੜਾ ਇਕੱਲੇ ਅਚਾਰ ਤੇ ਹੀ ਲੋਕ ਸੰਨੀ ਰਲਾਉਣ ਤੋਂ ਉਹ ਕਰਦੇ ਆ ਵੀ ਸੰਨੀ ਨਾ ਰਲਾਉਣੀ ਪੈ ਜੇ, ਐਵੇਂ ਹੱਥ ਮਾਰਾਂਗੇ, ਅਚਾਰ ਸਿੱਟਦੇ ਆ ਤੇ ਪਾਸੇ ਹੋ ਜਾਂਦੇ। ਉਹਦਾ ਰਿਜ਼ਲਟ ਅਸੀਂ ਦੇਖਿਆ ਸੀ, ਇੱਕ ਮੱਝ ਖਰੀਦ ਕੇ ਲਿਆਂਦੀ ਸੀ, ਉਹ ਉਹਨਾਂ ਦੇ ਅਚਾਰ ਹੀ ਪਾਉਂਦੇ ਸੀ ਇਕੱਲਾ। ਅਚਾਰ ਖਾਂਦੀ ਆਈ ਸੀਗੀ ਉਹ, ਤੇ ਵੈਸੇ ਮੱਝ ਤਾਂ ਠੀਕ ਸੀਗੀ ਵਧੀਆ, ਤੇ ਬਹੁਤ ਚੰਗੀ ਝੋਟੀ ਸੀ ਉਹ, 1.5 ਤੋਂ 2 ਲੱਖ ਦੇ ਵਿੱਚ ਵਿਕਣ ਵਾਲੀ ਝੋਟੀ ਸੀਗੀ, ਜਿਹੜੀ ਉਹਨਾਂ ਨੇ ਅਚਾਰ ਪਾ ਪਾ ਕੇ ਖਰਾਬ ਕੀਤੀ ਹੋਈ ਸੀਗੀ। ਤੇ ਉਹ ਝੋਟੀ ਸਾਡੇ ਕੋਲੇ ਦੋ ਵਾਰੀ ਬਣ ਗਈ ਤੇ ਇੱਕ ਤਾਂ ਉਹ ਰਹੀ ਨਹੀਂ ਹੈਗੀ, ਫਰਾਕ ਹੋ ਗਈ। ਉਹਨੂੰ ਇੰਨੀ ਜ਼ਿਆਦਾ ਗਰਮੈਸ਼ ਸੀ ਵੀ ਅਸੀਂ ਉਹਨੂੰ ਹਰ ਤਰ੍ਹਾਂ ਦੇ ਪੱਠੇ ਪਾ ਕੇ ਦੇਖ ਲਏ, ਉਹ ਇੱਕ ਟੋਕਰੀ ਤੋਂ ਵੱਧ ਪੱਠੇ ਨਹੀਂ ਖਾਂਦੀ ਸੀ, ਰਾਜੀ ਨਹੀਂ ਹੁੰਦੀ ਸੀ ਕੋਈ ਬਾਹਲੀ। ਉਹਦੇ ਅੰਦਰ ਇੰਨੀ ਗਰਮੈਸ਼ ਬੈਠੀ ਹੋਈ ਸੀ ਅਚਾਰ ਨਾਲ, ਚਾਹੇ ਕਹਿ ਲਓ ਕੋਈ ਖਰਾਬੀ ਸੀਗੀ। ਅਸੀਂ ਬੜੀਆਂ ਦਵਾਈਆਂ ਦੇ ਕੇ ਵੀ ਦੇਖਿਆ ਤੇ ਉਹਨੂੰ ਕੋਈ ਫਰਕ ਨਹੀਂ ਪਿਆ ਵੀ ਉਹ ਪੱਠੇ ਅਚਾਰ ਪੂਰਾ ਕਰਨ ਲੱਗ ਗਈ। ਤੇ ਉਹ ਅਚਾਰ ਦੇ ਕਾਰਨ ਉਹ ਝੋਟੀ, ਇੰਨੀ ਮਹਿੰਗੀ ਝੋਟੀ ਖਰਾਬ ਹੋ ਗਈ ਤੇ ਸਾਨੂੰ ਵੀ ਉਹ ਖੰਡਰਾਂ ਦੇ ਭਾਅ ਵੇਚਣੀ ਪਈ। ਕਿੱਥੇ ਅਸੀਂ ਉਹ ਦੋ ਵਾਰੀ ਨਵੇਂ ਦੁੱਧ ਕਰਾਈ ਵੀ ਚੱਲ ਰਹਿ ਜੂਗੀ ਤਾਂ ਗਾਹਾਂ ਵਧੀਆ ਪੈਸਿਆਂ ਦੀ ਵਿਕ ਜੂਗੀ, ਤੇ ਖਰਾਬ ਕੀਤੀ ਉਹ ਅਚਾਰ ਨੇ। ਜਿਹੜਾ ਅਚਾਰ ਪਾਉਣੇ ਆ ਬਹੁਤ ਨੁਕਸਾਨਦਾਇਕ ਆ। ਸੰਭਲ ਕੇ ਥੋੜਾ ਘਣਾ ਪਾ ਲਓ ਤੇ ਆਪਦੀ ਸੰਨੀ ਰਲਾ ਲਿਆ ਕਰੋ। ਲੋਕ ਹਰਾ ਵੱਢਣ ਦੇ ਮਾਰੇ ਤੇ ਸੰਨੀ ਰਲਾਉਣ ਦੇ ਮਾਰੇ ਵੀ ਇੱਕ ਸੁੱਖ ਤੱਕ ਲੈਂਦੇ ਆ ਵੀ ਅਚਾਰ, ਓਨਾ ਖਰਚਾ ਤਾਂ ਤੁਸੀਂ ਪਾਉਣ ਲੱਗੇ ਵੀ ਕਰਦੇ ਹੋਵੋਗੇ, ਉਹੀ ਪੱਠੇ ਬੀਜ ਲਓ ਤੇ ਸੰਨੀ ਰਲਾ ਲਓ। ਤੇ ਇਸ ਕਰਕੇ ਅਚਾਰ ਪਾਉਣ ਨਾਲ ਪਸ਼ੂ ਬਹੁਤ ਜ਼ਿਆਦਾ ਖਰਾਬ ਹੁੰਦੇ ਹੈਗੇ। ਹੁਣ ਮੈਂ ਅੱਖੀਂ ਰਿਜ਼ਲਟ ਦੇਖ ਲਿਆ, ਪਹਿਲਾਂ ਲੋਕਾਂ ਤੋਂ ਸੁਣਿਆ ਸੀ ਵੀ ਅਚਾਰ ਪਾਉਣ ਨਾਲ ਉਹ ਇੰਨੀ ਮਹਿੰਗੀ ਝੋਟੀ ਖਰਾਬ ਹੋ ਗਈ। ਇਸ ਕਰਕੇ ਅਚਾਰ ਨਾ ਪਾਇਆ ਕਰੋ, ਸੰਭਲ ਕੇ ਪਾਇਆ ਕਰੋ। ਤੇ ਧੰਨਵਾਦ।